500 ਏਕੜ ਤੇ 33 ਏਕੜ ਜ਼ਮੀਨ ਵਾਪਸ ਕਰਾ ਕੇ ਰਹਾਂਗੇ।
ਬਿਲਕੁਲ ਬੇਆਬਾਦ ਹੈ।
ਇਹ SIEL ਦੇ ਨਾਮ ਤੇ ਕੀਤੀ ਸੀ ਸਾਰੀ?
SIEL ਦੇ ਨਾਂ ਤੇ। ਤੇ ਇੱਥੇ ਸਿਰਫ ਇੱਕ 98 ਏਕੜ 'ਚ SIEL ਨੇ ਆਪਣਾ ਕੈਮੀਕਲ ਪਲਾਂਟ ਲਾਇਆ, ਜਿਹਦੇ ਨਾਲ ਧਰਤੀ ਦਾ ਪਾਣੀ ਹੇਠਲਾ ਉਹ ਵੀ ਪੋਲਿਊਟਡ ਹੋ ਗਿਆ।
ਜੋ ਵੀ ਉਹਨਾਂ ਦਾ ਐਗਰੀਮੈਂਟ ਹੋਇਆ ਸੀ, ਜੋ ਸਰਕਾਰ ਦਾ ਕੰਪਨੀਆਂ ਨਾਲ ਹੋਇਆ, ਕੰਪਨੀਆਂ ਵਾਲੇ ਉਹਨੂੰ ਤੋੜਦੇ ਰਹੇ। ਤਿੰਨ ਵਾਰੀ ਸਰਕਾਰ ਉਹਨਾਂ ਨੂੰ ਅੱਗੇ ਵਧਾਉਂਦੀ ਰਹੀ, ਇਸ ਵਾਰ ਵਧਾਇਆ ਵੀ ਨਹੀਂ ਤੇ ਅੱਗਾ ਪ੍ਰਾਪਰਟੀ ਡੀਲਰਾਂ ਨੂੰ ਦੇਣ ਵਾਸਤੇ ਤਿਆਰ ਹੋ ਗਏ।
ਇਸ ਤੋਂ ਵੀ ਵਧੇਰੇ ਆਉਣਗੇ ਅੱਗੇ ਲਈ। 500 ਏਕੜ ਜ਼ਮੀਨ ਹੈ, ਕੋਈ 10 ਟਰੈਕਟਰਾਂ ਵਾਲੀਆਂ ਦੀ ਨਹੀਂ ਹੈ। ਟਰੈਕਟਰ ਬਹੁਤ ਜ਼ਿਆਦਾ ਹੋਣਗੇ, ਇਹ ਸਿਰਫ ਇੱਕ ਟ੍ਰੇਲਰ ਹੈ।
ਇਹ ਤਾਂ ਤੁਸੀਂ ਕਬਜ਼ਾ ਹੀ ਕਰ ਲਿਆ ਜ਼ਮੀਨਾਂ ਤੇ ਹੁਣ। ਇਹ ਕਾਫੀ ਕ੍ਰਾਂਤੀਕਾਰੀ ਜਿਹਾ ਸਟੈਪ ਲੱਗਦਾ ਹੈ ਤੇ ਇਹਨੂੰ ਲੈ ਕੇ ਕਾਫੀ ਤੁਹਾਨੂੰ ਲੱਗਦਾ ਵੀ ਇਹ ਮਾਸ ਮੂਵਮੈਂਟ ਜੀ ਬਣੂਗੀ, ਕਿਉਂਕਿ ਇਹ ਤਾਂ ਬੇਰੋਜ਼ਗਾਰ ਹੋਏ ਪਏ ਆ ਸਾਰੇ, ਬੇਘਰ ਹੋਏ ਪਏ ਆ। ਉਦਣ ਤੁਸੀਂ ਸਟੋਰੀ ਕਰਾਈ ਸੀ, ਸਾਰਾ ਉਜਾੜਾ ਹੋਇਆ ਪਿਆ ਸੀ, ਪਹਿਲੀ ਸਟੋਰੀ ਕੀਤਾ ਸੀ। ਤੇ ਇਹ ਗੱਲ ਹੁਣ ਕਿੱਥੇ ਸਿਰੇ ਲੱਗੇਗੀ ਜਾ ਕੇ?
ਅੱਜ ਜਿਹੜਾ ਪ੍ਰੋਗਰਾਮ ਹੋਇਆ, ਇਹ ਆਪਣੇ ਆਪ 'ਚ ਇੱਕ ਟ੍ਰੇਲਰ ਹੈ। ਇਸ ਤੋਂ ਬਾਅਦ ਸਰਕਾਰ ਦੇ ਅੱਖਾਂ ਖੁੱਲਣੀਆਂ ਚਾਹੀਦੀਆਂ ਨੇ, ਕੰਨ ਖੁੱਲਣੇ ਚਾਹੀਦੇ ਨੇ। ਸਰਕਾਰ ਆਪਣੇ ਆਪ ਧੱਕਾ ਕਰਦੀ ਆ ਰਹੀ ਹੈ। ਜਿਵੇਂ ਕਿ ਲਸ਼ਕਰ ਸਿੰਘ ਉਹਨਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਦੱਸਿਆ, ਜੋ ਵੀ ਉਹਨਾਂ ਦਾ ਐਗਰੀਮੈਂਟ ਹੋਇਆ ਸੀ, ਜੋ ਸਰਕਾਰ ਦਾ ਕੰਪਨੀਆਂ ਨਾਲ ਹੋਇਆ, ਕੰਪਨੀਆਂ ਵਾਲੇ ਉਹਨੂੰ ਤੋੜਦੇ ਰਹੇ। ਤਿੰਨ ਵਾਰੀ ਸਰਕਾਰ ਉਹਨਾਂ ਨੂੰ ਅੱਗੇ ਵਧਾਉਂਦੀ ਰਹੀ, ਇਸ ਵਾਰ ਵਧਾਇਆ ਵੀ ਨਹੀਂ ਤੇ ਅੱਗਾ ਪ੍ਰਾਪਰਟੀ ਡੀਲਰਾਂ ਨੂੰ ਦੇਣ ਵਾਸਤੇ ਤਿਆਰ ਹੋ ਗਏ। ਯਾਨੀ ਖੇਤੀ ਨਾ ਕਰਨ ਕਿਸਾਨ, ਕੀ ਓਨੀ ਓ ਕੀਮਤ ਲੈ ਕੇ ਕਿਸਾਨਾਂ ਨੂੰ ਦੇ ਦਿਓ ਵਾਪਸ ਜ਼ਮੀਨਾਂ, ਜਾਂ ਕੋਈ ਤਾਂ ਕਿਸਾਨਾਂ ਲੜਾਈ ਲੜ ਰਹੇ ਨੇ, ਉਹਨਾਂ ਨਾਲ ਬੈਠ ਕੇ ਕੋਈ ਗੱਲ ਤਾਂ ਕਰੋ। ਸੋ ਦੋਸਤੋ, ਮੈਂ ਇਹ ਗੱਲ ਤਾਂ ਕਹਿਣੀ ਚਾਹੁੰਦਾ ਕਿ ਇਸ ਅੰਦੋਲਨ ਨੂੰ ਚੱਲਦੇ ਹੋਏ ਬਹੁਤ ਸਮਾਂ ਹੋ ਗਿਆ। ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਵੀ ਲੰਘਿਆ, ਲੇਕਿਨ ਹੁਣ ਸਾਨੂੰ ਇਹਦੇ ਵੱਲ, ਇਹਦੇ ਜਾਇਜ਼ ਹੱਲ ਵਾਸਤੇ, ਕਿਉਂਕਿ ਇਹਦੇ 'ਚ ਇੱਕ ਪੱਖ ਆਇਆ ਸਾਹਮਣੇ ਕਿ ਕੁਝ ਲੋਕਾਂ ਨੇ, ਪ੍ਰਾਪਰਟੀ ਡੀਲਰਾਂ ਨੇ, ਜਾਂ ਕਿਹੜੀ ਏਜੰਸੀ ਹੈ ਉਹ ਇਹਨਾਂ ਨੂੰ ਪਤਾ ਹੋਊਗਾ, ਕੁਝ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਹੈ। 2-2 ਲੱਖ 60-60 ਹਜ਼ਾਰ ਰੁਪਇਆ ਕਿਹਾ ਵੀ ਤੁਹਾਨੂੰ ਪ੍ਰਤੀ ਏਕੜ ਦੇ ਦਿੰਦੇ ਆ, ਲੇਕਿਨ ਇਹ ਜਿਹੜਾ ਸਾਡੇ ਪਿੱਠ 'ਚ ਛੁਰਾ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਜਿਹੜੇ ਸਾਡੇ ਕਿਸਾਨ ਵੀਰ 2,60,000 ਚ ਵਿਕ ਰਹੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਤੁਹਾਡੇ ਭਰਾ ਤੁਹਾਡੀ ਜ਼ਮੀਨ ਦਾ ਪੂਰਾ ਮੁੱਲ ਲੈਣ ਲਈ ਜਾਂ ਜ਼ਮੀਨ ਲੈਣ ਲਈ ਲੜ ਰਹੇ ਨੇ, ਤੁਸੀਂ 2,60,000 ਚ ਵਿਕ ਰਹੇ ਹੋ।
500 ਏਕੜ ਜ਼ਮੀਨ ਹੈ, ਕੋਈ 10 ਟਰੈਕਟਰਾਂ ਵਾਲੀਆਂ ਨਹੀਂ ਹੈ, ਟਰੈਕਟਰ ਬਹੁਤ ਜ਼ਿਆਦਾ ਹੋਣਗੇ, ਇਹ ਸਿਰਫ ਇੱਕ ਟ੍ਰੇਲਰ ਹੈ। ਪਿਆਰੇ ਸਾਥੀਓ, ਗੱਲ ਲੰਬੀ ਤਾਂ ਨਹੀਂ ਕਰਨੀ ਕਿਉਂਕਿ ਬਹੁਤ ਦੇਰ ਤੋਂ ਇਹ ਮਸਲੇ ਨਾਲ ਤੁਸੀਂ ਸਾਰੇ ਵੀ ਜੁੜੇ ਹੋਏ ਆ ਔਰ ਮੈਂ ਤਾਂ ਇਸ ਮਸਲੇ ਨਾਲ ਬਹੁਤ ਦੇਰ ਤੋਂ ਜੁੜਿਆ, 30 ਸਾਲ ਤੋਂ ਜੁੜਿਆ। ਜਦੋਂ ਇਹ ਜ਼ਮੀਨ ਅਕਵਾਇਰ ਹੋਈ ਸੀ 1994 ਦੇ ਵਿੱਚ, ਉਦੋਂ ਤੋਂ ਇਹ ਸੰਘਰਸ਼ ਕਮੇਟੀ ਬਣਾ ਕੇ ਇਸ ਮਸਲੇ ਨੂੰ ਲੜਿਆ ਔਰ ਲੜਾਈ ਹੁਣ ਤੱਕ ਜਾਰੀ ਹੈ।
ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੂੰਜੀਪਤੀ ਕੰਪਨੀਆਂ ਦੀ ਦਲਾਲ Punjab ਸਰਕਾਰ ਮੁਰਦਾਬਾਦ।
ਕਿ ਸਰਕਾਰ ਆਪੇ ਆਪ ਹੀ ਮੰਨੀ ਕਿ ਇਸ ਫੈਕਟਰੀ ਨੂੰ ਇੰਨੀ ਜ਼ਮੀਨ ਦੀ ਜ਼ਰੂਰਤ ਨਹੀਂ, ਇਹ ਲੋੜ ਤੋਂ ਜ਼ਿਆਦਾ ਅਕਵਾਇਰ ਹੋਈ ਹੈ, ਕੰਪਨੀ ਨੂੰ ਇੰਨੀ ਲੋੜ ਨਹੀਂ। ਇਹ ਉਹਨਾਂ ਨੇ ਜਦੋਂ ਗੱਲਬਾਤ ਸੰਘਰਸ਼ ਕਮੇਟੀ ਦੀ ਸਰਕਾਰ ਨਾਲ ਹੁੰਦੀ ਰਹੀ ਹੈ, ਉਦੋਂ ਹੀ ਮੰਨਿਆ। ਜਦੋਂ ਹਾਈ ਕੋਰਟ ਦੇ ਵਿੱਚ ਬਹਿਸ ਹੁੰਦੀ, ਜਿਹੜੀ ਰਿਟਾਂ ਅਸੀਂ ਕੀਤੀਆਂ, ਉਹਦੇ ਵਿੱਚ ਵੀ ਮੰਨਿਆ, ਰਿਟਨ ਰਿਪਲਾਈ ਵੀ ਦਿੱਤਾ, ਇਹ ਸਾਨੂੰ ਇੰਨੀ ਜ਼ਮੀਨ ਦੀ ਲੋੜ ਨਹੀਂ ਸੀ, ਜ਼ਿਆਦਾ ਅਕਵਾਇਰ ਹੋਈ। ਅਸੀਂ ਪਹਿਲਾਂ ਤੋਂ ਇਹ ਕਹਿੰਦੇ ਸੀ, ਇਹ ਕੰਪਨੀ ਦਾ ਸਿਰਫ 98 ਏਕੜ ਦੇ ਵਿੱਚ ਜਿਹੜੀ ਫੈਕਟਰੀ ਕੈਮੀਕਲ ਲੱਗੀ ਹੈ, ਤੇ ਬਾਕੀ ਜ਼ਮੀਨ ਜਿਹੜੀ 1119 ਏਕੜ ਹੈ, ਜਿਹਦੇ ਵਿੱਚ ਉਹ ਕਹਿੰਦੇ ਸੀ ਕਿ ਇੰਡਸਟਰੀਅਲ ਅਸਟੇਟ ਬਣੀ ਹੈ, ਜਿਹਦੇ ਵਿੱਚ ਥਰਮਲ ਪਲਾਂਟ ਹੋਵੇ, ਪਾਪਾ ਦੀ ਛੋਟੀ ਇੰਡਸਟਰੀ ਹੋਵੇ, ਬਹੁਤ ਵੱਡੀ ਇੰਪਲਾਇਮੈਂਟ ਹੋਵੇ ਇਲਾਕੇ ਨੂੰ, ਉਹ ਸਾਰੀਆਂ ਗੱਲਾਂ ਹਵਾ ਦੇ ਵਿੱਚ, ਉਹਨਾਂ ਕੁਝ ਹੋਇਆ ਨਹੀਂ। ਇਹੀ ਕਾਰਨ ਸੀ ਕਿ ਮਜਬੂਰ ਹੋ ਕੇ ਸਰਕਾਰਾਂ ਨੂੰ 488 ਏਕੜ ਇਹਦੇ ਵਿੱਚੋਂ ਕੱਢਣੀ ਪਈ। ਇਹ 2011 ਦਾ ਡੀਨੋਟੀਫਾਈ ਹੋ ਗਈ ਸੀ। ਇਹ ਸੰਘਰਸ਼ ਦੀ ਵੱਡੀ ਜਿੱਤ ਸੀ ਔਰ ਮੈਂ ਕਹਿ ਸਕਦਾ ਕਿ Punjab 'ਚ ਕਿਤੇ ਵੀ ਅੱਜ ਤੱਕ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਦੀ ਜ਼ਮੀਨ ਅਕਵਾਇਰ ਹੋਈ ਹੋ ਔਰ ਉਹ ਡੀਨੋਟੀਫਾਈ ਹੋਈ ਹੋਵੇ, ਕੋਈ ਮਿਸਾਲ Punjab 'ਚ ਹੈ ਨਹੀਂ, ਮਿਸਾਲ ਇਹ ਪਹਿਲੀ ਸੀ। ਔਰ ਰਹਿੰਦੀ ਲੜਾਈ ਇਹ ਜਾਰੀ ਹੈ। ਉਹ ਇਸ ਕਰਕੇ ਕਿ ਜਦੋਂ ਨਵਾਂ ਐਕਟ ਹੋਂਦ ਦੇ ਵਿੱਚ ਆਇਆ, ਲੈਂਡ ਐਕੁਜ਼ੀਸ਼ਨ ਐਕਟ, ਉਹਦੇ ਵਿੱਚ ਇਹ ਗੱਲ ਪ੍ਰੋਮੀਨੈਂਟਲੀ ਆ ਗਈ ਸੀ ਕਿ ਜਿਹੜੀ ਜ਼ਮੀਨ ਕਿਸੇ ਸਰਕਾਰੀ ਗੈਰ ਸਰਕਾਰੀ ਅਦਾਰੇ ਨੇ 5 ਸਾਲਾਂ ਦੇ ਵਿੱਚ ਗ੍ਰਾਂਟ ਕਰਨ ਤੋਂ ਬਾਅਦ ਵਰਤੀ ਨਾ ਹੋਵੇ, ਉਹ ਵੀ ਅਸਲ ਮਾਲਕਾਂ ਨੂੰ ਵਾਪਸ ਹੋਵੇ। ਔਰ ਇਹ ਵੀ ਗੱਲ ਸੱਚਾਈ ਹੈ ਕਿ ਜਿੰਨੀ ਵਾਰੀ ਐਡਮਿਨਿਸਟ੍ਰੇਸ਼ਨ ਨੂੰ ਮਿਲੇ, ਭਾਵੇਂ ਡੀਸੀ ਨੂੰ, ਐਸਡੀਐਮ ਨੂੰ, ਐਸਡੀਐਮ ਨੇ ਕਈ ਵਾਰ ਤੇ ਇੰਸਪੈਕਟ ਵੀ ਕੀਤਾ, ਅਜੇ ਤੱਕ ਵੀ ਉਹਨਾਂ ਦੇ ਰਿਕਾਰਡ ਤੇ ਇਹ ਹੈ ਕਿ ਕੇਵਲ 98 ਏਕੜ ਦੇ ਵਿੱਚ ਹੀ ਜਿਹੜੀ ਫੈਕਟਰੀ ਦਿੱਤੀ ਹੈ, ਬਾਕੀ ਸਾਰੀ ਜ਼ਮੀਨ 488 ਏਕੜ ਕੱਢ ਕੇ 631 ਦੇ ਵਿੱਚੋਂ 533 ਜਾਂ 531 ਏਕੜ ਜ਼ਮੀਨ ਅਜੇ ਵੀ ਅਨਯੂਟਿਲਾਈਜ਼ਡ ਤੇ ਅਣਵਰਤੀ ਹੈ।
ਅਣਵਰਤੀ 533 ਏਕੜ ਜ਼ਮੀਨ ਕਿਸਾਨਾਂ ਨੂੰ ਵਾਪਸ ਦੇ ਕੇ ਰਹਾਂਗੇ। ਨੂੰ ਕਹੋ ਵੀ ਟਰੈਕਟਰ ਸਟਾਰਟ ਕਰਨ, ਬਾਕੀ ਸਾਰੇ ਸਾਥੀ ਪੈਦਲ ਜਾਣ। ਜਿਨ੍ਹਾਂ ਤੋਂ ਨਹੀਂ ਤੁਰਿਆ ਜਾਂਦਾ, ਉਹ ਆਪਣੇ ਮੋਟਰਸਾਈਕਲ ਜਾਂ ਸਕੂਟਰ ਤੇ ਬਹਿਣ, ਉਹਨਾਂ ਨੂੰ ਵੀ ਛੋਟ ਹੈ ਬਸ ਕੱਲਿਆਂ ਨੂੰ।
ਅਸੀਂ ਕੁਝ ਦਿਨ ਪਹਿਲਾਂ ਸਟੋਰੀ ਕੀਤੀ ਸੀ ਕਿ ਜਿਹੜੀ ਸ਼੍ਰੀ ਰਾਮ ਇੰਡਸਟਰੀਜ਼ ਐਂਟਰਪ੍ਰਾਈਜ਼ਸ ਲਿਮਟਿਡ ਨੂੰ ਕਈ ਹਜ਼ਾਰ ਤੋਂ ਵੀ ਵੱਧ ਕਿੱਲੇ ਜਿਹੜੇ Punjab ਸਰਕਾਰ ਨੇ ਐਕਵਾਇਰ ਕਰਕੇ ਦਿੱਤੇ ਸੀ ਕਿ ਇੱਥੇ ਇੱਕ ਇੰਡਸਟਰੀਅਲ ਇਸਟੇਟ ਬਣੇਗਾ ਤੇ ਇੱਕ ਥਰਮਲ ਪਾਵਰ ਪਲਾਂਟ ਆਏਗਾ। ਨਾ ਥਰਮਲ ਪਾਵਰ ਪਲਾਂਟ ਆਇਆ, ਨਾ ਇੰਡਸਟਰੀਅਲ ਇਸਟੇਟ ਆਈ ਤੇ ਜ਼ਮੀਨਾਂ ਕਿਵੇਂ ਬੰਜਰ ਪਈਆਂ ਨੇ, Story Talk ਦੇ ਪਹਿਲੀ ਸਟੋਰੀ 'ਚ ਤੁਸੀਂ ਦੇਖਿਆ। ਅਸੀਂ ਮੌਕੇ ਤੇ ਦੁਬਾਰਾ ਆਏ। ਹੁਣ ਜਿਹੜੇ ਕਿਸਾਨ ਨੇ ਇਹਨਾਂ ਪਿੰਡਾਂ ਦੇ, ਅੱਧੇ ਦਰਜਨ ਦੇ ਕਰੀਬ ਪਿੰਡ ਜਿਹੜੇ ਨੇ, ਉਹਨਾਂ ਦੀ 533 ਕਿੱਲੇ ਜ਼ਮੀਨ ਹਾਲੇ ਵੀ ਬੰਜਰ ਪਈ ਹੈ। ਬਾਕੀ ਡੀ ਨੋਟੀਫਾਈ ਹੋ ਗਈ ਕਿਸਾਨਾਂ ਦੇ ਆਪਣੇ ਸੰਘਰਸ਼ ਨਾਲ ਹਾਈ ਕੋਰਟ ਦੇ ਅੰਦਰ। ਇਹ ਜਿਹੜੀ 533 ਕਿੱਲੇ ਹੈ, ਨਾ ਇੱਥੇ ਹੁਣ ਖੇਤੀ ਹੋ ਰਹੀ ਹੈ ਤੇ ਨਾ ਇਹ ਇੱਥੇ ਕੋਈ ਪਾਵਰ ਪਲਾਂਟ ਆਇਆ, ਨਾ ਇੱਥੇ ਕੋਈ ਇੰਡਸਟਰੀਅਲ ਇਸਟੇਟ ਆਈ। ਜਦੋਂ ਅਸੀਂ ਇੱਥੇ ਆਏ ਤੇ ਮੇਰੀ ਮੁਲਾਕਾਤ ਹੋਈ ਮੇਰੇ ਜਿਹੜੇ ਫੈਲੋ ਜਰਨਲਿਸਟ ਨੇ, ਮੇਰੇ ਪੁਰਾਣੇ ਕੁਲੀਗ ਮਿੱਤਰ ਰਜਿੰਦਰ ਸਿੰਘ ਤੱਗੜ। ਤੱਗੜ ਸਾਹਿਬ ਨੇ ਜੁਲਾਈ ਲਾਸਟ ਈਅਰ ਆਪਣੇ Punjab ਦਸਤਾਵੇਜ਼ ਇਹਦੀ ਇੱਕ ਇਨਵੈਸਟੀਗੇਟਿਵ ਸਟੋਰੀ ਕੀਤੀ ਸੀ on the basis of the documents, by name ਇਹਨਾਂ ਨੇ ਅਫਸਰਾਂ ਨੂੰ ਵੀ ਗਿਲਟੀ ਠਹਿਰਾਇਆ ਸੀ। ਇਹ ਅਣਗਹਿਲੀ ਨਹੀਂ ਹੈ, ਇਹ ਮੂਵ ਇੰਟੈਂਸ਼ਨਲ ਕਿਵੇਂ ਹੈ ਜਿਹੜੀ ਇੰਡਸਟਰੀ ਨੂੰ ਫਾਇਦਾ ਪਹੁੰਚਾਉਣ ਲਈ, ਜਾਂ ਹੁਣ ਜਿਹੜੇ ਕੋਲੋਨਾਈਜ਼ਰਸ ਨੇ, PUDA ਦਾ ਵੀ ਕਿਵੇਂ ਰੋਲ ਇਹਦੇ ਚ ਆ ਰਿਹਾ ਹੈ ਕੋਈ ਕੋਲੋਨਾਈਜ਼ਰਸ ਨੂੰ ਫਾਇਦਾ ਪਹੁੰਚਾਉਣ ਦਾ। ਤੱਗੜ ਜੀ, ਸਤਿ ਸ਼੍ਰੀ ਅਕਾਲ, nice meeting you here. Taggar ਸਾਹਿਬ, ਇਹ ਤਾਂ ਫੀਲਡ ਸਟੋਰੀ ਹੋ ਗਈ ਸਾਰੀ, ਹਿਊਮਨ ਇੰਟਰਸਟ ਦੀ ਸਟੋਰੀ ਅਸੀਂ ਕਰ ਚੁੱਕੇ ਹਾਂ ਤੇ Punjab ਦਸਤਾਵੇਜ਼ ਤੇ ਮੈਂ ਤੁਹਾਡੀ ਜਿਹੜੀ ਇਹ ਸਾਰੀ ਸੁਣੀ ਸੀ। ਤੁਸੀਂ ਆਡੀਅੰਸ ਨੂੰ ਪਲੇਨ ਲੇਮੈਨ ਲੈਂਗੁਏਜ, ਤੁਸੀਂ ਆਸਾਨ ਸ਼ਬਦਾਂ ਸਮਝਾਓ। ਟੈਕਨੀਕਲੀ ਜਿਹੜੀ ਗੱਲ ਹੈ, ਅਫਸਰਸ਼ਾਹੀ, ਬਿਊਰੋਕ੍ਰੇਸੀ ਦਾ ਰੋਲ ਬਹੁਤ ਘੱਟ ਜਿਹੜਾ ਹੈ ਕਿ ਉਹ ਮੀਡੀਆ ਦੇ ਅੰਦਰ ਇਨਵੈਸਟੀਗੇਟ ਹੁੰਦਾ। ਤੁਸੀਂ ਉਹ ਦੱਸੋ ਬਈ ਬਿਊਰੋਕ੍ਰੈਟਿਕ ਜਿਹੜਾ ਰਿਡਲ ਆ, ਕਿਹੜੇ ਕਿਹੜੇ ਅਫਸਰ ਜ਼ਿੰਮੇਦਾਰ ਨੇ, ਇਹ 30 ਸਾਲ ਤੋਂ ਵੀ ਵੱਧ ਇਹ ਬੰਜਰ ਪਈ ਹੈ ਜ਼ਮੀਨ, ਇਹਦਾ ਪਲੀਜ਼ ਖੁਲਾਸਾ ਕਰੋ।
ਪ੍ਰਭਜੀਤ ਜੀ, 1993 ਚ ਸਰਦਾਰ ਬੇਅੰਤ ਸਿੰਘ ਮਰਹੂਮ ਨੇ ਪਲਾਨ ਬਣਾਇਆ ਸੀ ਕਿ ਅੱਤਵਾਦ ਨੂੰ ਸ਼ਿਕਸਤ ਦੇਣ ਵਾਸਤੇ ਰੋਜ਼ਗਾਰ ਪੈਦਾ ਕਰਨਾ ਚਾਹੀਦਾ ਹੈ ਤੇ ਯੁਵਕਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ। ਉਹਨਾਂ ਨੇ ਇਹ ਪ੍ਰੋਜੈਕਟ ਕਨਸੀਵ ਕੀਤਾ। ਹੋਰ Punjab ਦੇ ਵਿੱਚ ਸ਼ਹਿਰਾਂ 'ਚ ਵੀ ਕਨਸੀਵ ਹੋਏ ਇੱਦਾਂ ਦੇ ਪ੍ਰੋਜੈਕਟ। ਪਰ ਮੰਦਭਾਗੀ ਗੱਲ ਇਹ ਹੈ ਕਿ 1995 ਜਦੋਂ ਲੈਂਡ ਐਕੁਜੀਸ਼ਨ ਕੰਪਲੀਟ ਹੋ ਗਈ ਤੇ ਸ੍ਰੀ ਰਾਮ ਇੰਡਸਟਰੀਜ਼ ਨੂੰ ਐਂਗੇਜ ਕਰ ਲਿਆ ਗਿਆ ਕਿ ਤੁਸੀਂ ਇਸ ਪ੍ਰੋਜੈਕਟ ਨੂੰ ਡਿਵੈਲਪ ਕਰੋਗੇ। ਤੇ ਇੱਥੇ ਸਿਰਫ ਇੱਕ 98 ਏਕੜ 'ਚ SIEL ਨੇ ਆਪਣਾ ਕੈਮੀਕਲ ਪਲਾਂਟ ਲਾਇਆ, ਜਿਹਦੇ ਨਾਲ ਧਰਤੀ ਦਾ ਪਾਣੀ ਹੇਠਲਾ ਉਹ ਵੀ ਪੋਲਿਊਟਡ ਹੋ ਗਿਆ, ਆਸੇ-ਪਾਸੇ ਵੀ ਪੋਲਿਊਸ਼ਨ ਹੋ ਗਈ। ਤੇ ਕਿਸਾਨਾਂ ਨੂੰ ਜੋ ਪ੍ਰੋਮਿਸ ਕੀਤਾ ਗਿਆ ਸੀ ਕਿ ਤੁਹਾਡੇ ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਏਗੀ, ਇੱਥੇ ਬਹੁਤ ਸਾਰੀਆਂ ਫੈਕਟਰੀਆਂ ਲੱਗਣਗੀਆਂ, ਤੁਹਾਨੂੰ ਐਂਸਲਰੀ ਯੂਨਿਟਸ ਤੋਂ ਕੰਮ ਮਿਲੇਗਾ, ਪੁਰਜ਼ੇ ਬਣਨਗੇ ਜਾਂ ਚੀਜ਼ਾਂ ਬਣਨਗੀਆਂ, ਤੁਹਾਨੂੰ ਕੋਈ ਟਰੱਕਿੰਗ ਬਿਜ਼ਨਸ ਸ਼ੁਰੂ ਹੋਏਗਾ, ਕੋਈ ਆਟੋਜ਼ ਦਾ ਕੰਮ ਸ਼ੁਰੂ ਹੋਏਗਾ। ਉਹ ਸਾਰਾ ਜਿਹੜਾ ਕੰਸੈਪਟ ਸੀ ਉਹ ਲਗਾਤਾਰ, ਮੈਂ ਕਹਾਂਗਾ, ਨਲਾਇਕ ਬਿਊਰੋਕਰੇਟਸ ਨੇ ਫੇਲ ਕੀਤਾ। ਉਹਨਾਂ ਦੀ ਕੁੱਲ ਗਿਣਤੀ 8 ਹੈ। ਮੈਂ ਹਾਂ, 16 ਜੁਲਾਈ 2023 ਨੂੰ Punjab ਦਸਤਾਵੇਜ਼ ਦੇ ਐਪੀਸੋਡ 264 ਦੇ ਵਿੱਚ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ।
ਬਿਊਰੋਕਰੇਟ?
ਇਹ ਐਪੀਸੋਡ 23 ਮਿੰਟ ਤੇ 28 ਸੈਕਿੰਡ ਦਾ। ਤੁਸੀਂ ਸਾਰਾ ਉਸ ਦੇ ਵਿੱਚ ਇਹ ਸਾਰੀ ਜਿਹੜੀ ਫੇਲਿਓਰ ਹੈ, ਨਲਾਇਕੀ ਹੈ, ਇਹ ਤੁਸੀਂ ਉਹ 'ਚ ਵਾਚ ਸਕਦੇ ਕਿ ਜਦੋਂ ਤੱਕ SIEL ਸਾਰੀ ਜ਼ਮੀਨ ਦੀ ਕੀਮਤ ਜਮ੍ਹਾਂ ਨਹੀਂ ਕਰਾਉਂਦੀ, ਉਦੋਂ ਤੱਕ ਇਹਦਾ ਪੋਜ਼ੈਸ਼ਨ SIEL ਨੂੰ ਨਹੀਂ ਦਿੱਤਾ ਜਾਏਗਾ।
ਕੀ ਫਿਰ ਪੋਜ਼ੈਸ਼ਨ
ਵੀ ਦਿੱਤਾ ਦੱਸਦਾ। ਇਸ ਜ਼ਮੀਨ ਦੀ ਟੋਟਲ ਕੀਮਤ 23 ਕਰੋੜ 16 ਲੱਖ ਰੁਪਇਆ।
ਕੀ ਜਿਹੜਾ ਕਿਸਾਨਾਂ ਨੂੰ ਦੇਣਾ।
ਦੇਣਾ। SIEL ਨੇ ਇਹ ਪੈਸਾ ਜਮ੍ਹਾਂ ਕਰਾਉਣਾ ਸੀ।
ਔਰ ਉਹ ਵੀ 1992 ਦੇ ਰੇਟ।
1993 ਚ ਐਕੁਜੀਸ਼ਨ ਸ਼ੁਰੂ ਹੋਈ ਨਾ।
ਠੀਕ ਹੈ।
ਤਾਂ SIEL ਨੇ ਕੀ ਕੀਤਾ, 5 ਕਰੋੜ ਰੁਪਇਆ ਜਮ੍ਹਾਂ ਕਰਾਇਆ ਤੇ ਬੀਬੀ ਕਿਰਨ ਰੋਜ਼ੀ ਨੇ ਅਵਾਰਡ ਅਨਾਉਂਸ ਕਰਤਾ ਤੇ ਪੋਜੈਸ਼ਨ
ਤੇ SIEL ਨੂੰ।
ਹਾਂ ਸੀ। ਅੱਜ ਤੱਕ SIEL ਨੇ 23 ਕਰੋੜ ਤੇ 16 ਲੱਖ ਰੁਪਇਆ ਪੂਰਾ ਜਮ੍ਹਾਂ ਨਹੀਂ ਕਰਾਇਆ। ਤੁਸੀਂ ਇਹ ਜ਼ਮੀਨ ਦਾ ਸਰਕਾਰ ਕਬਜ਼ਾ ਲੈਣ ਵਾਸਤੇ ਤੁਹਾਨੂੰ ਥੱਲੋਂ ਸਿਫਾਰਿਸ਼ ਆ ਗਈ PUDA ਤੋਂ, ਮੈਡਮ ਅਵਨੀਤ ਰਿਆਤ ਨੇ ਕਰਤੀ, ਪਰ ਉਹ ਦੱਸੋ ਵੀ ਸ਼ਰਤਾਂ ਕੀ ਨੇ? ਤੁਸੀਂ ਕੰਪਨੀ ਜਿਹਨੇ ਪ੍ਰੋਜੈਕਟ ਨਹੀਂ ਲਾਇਆ, ਉਹਨੂੰ ਕਿੰਨਾ ਜੁਰਮਾਨਾ ਲਾ ਰਹੇ? ਜਿਹੜੇ ਅਫਸਰਾਂ ਨੇ ਇਹਨਾਂ ਨੂੰ ਐਕਸਟੈਂਸ਼ਨਾਂ ਦਿੱਤੀਆਂ ਜਿਸ ਕਿਸੇ ਤਰੀਕੇ ਨਾਲ, ਉਹਨਾਂ ਵਿਰੁੱਧ ਕੀ ਕਾਰਵਾਈ ਕਰ ਰਹੇ? ਉਹਨਾਂ ਦੀਆਂ ਪੈਨਸ਼ਨਾਂ ਰੋਕ ਰਹੇ ਹੋ, ਕੀ ਕਰ ਰਹੇ?
Punjab ਨੂੰ ਨੁਕਸਾਨ ਹੋਇਆ, ਕਿਸਾਨਾਂ ਦਾ ਨੁਕਸਾਨ ਹੋਇਆ। ਆਹ ਜ਼ਮੀਨ ਬੇਆਬਾਦ ਹੈ, ਇਹ ਬੰਜਰ ਨਹੀਂ ਹੈ, ਇਹ ਬੇਆਬਾਦ ਹੈ। It's a fertile land, ਬੇਆਬਾਦ ਪਈ ਹੈ। ਔਰ ਪੋਲਿਊਸ਼ਨ ਬੋਰਡ ਨੇ ਇੰਨੀ ਵਾਰੀ ਇਹਦੀ ਇੰਸਪੈਕਸ਼ਨ ਕਰਕੇ ਇਹਨੂੰ ਇੰਡਾਈਟ ਕੀਤਾ ਸੀ। ਹੁਣ ਇਹ ਸੀਲ ਨੇ ਇਹ ਅੱਗੇ ਪ੍ਰੋਜੈਕਟ ਵੇਚਤਾ, ਬੋਡਲ ਕੰਪਨੀ ਹੈ ਗੁਜਰਾਤ ਦੀ, ਉਹਨੇ ਕੈਮੀਕਲ ਪਲਾਂਟ ਵੀ ਟੇਕ ਓਵਰ ਕਰ ਲਿਆ, ਪ੍ਰੋਬੇਬਲੀ ਲੈਂਡ ਵੀ ਉਹਨਾਂ ਨੂੰ ਦੇਤੀ ਹੋਣੀ ਆ, ਤੇ Punjab ਸਰਕਾਰ ਦੀ ਕੋਈ ਆਗਿਆ ਨਹੀਂ ਲਈ ਗਈ।
ਇਹ ਕਿਵੇਂ ਪੋਸੀਬਲ ਹੈ?
ਇਹ ਹੁਣ ਨਵੀਂ ਚੀਜ਼ ਤਾਂ ਇਹ ਹੋਈ ਹੈ, ਮਾਈ ਸੋਰਸਸ ਟੈਲ ਮੀ ਕਿ ਸਰਕਾਰ ਨੇ ਇਹ ਅੰਦਰੋਂ ਖਾਤੇ ਕਿਸੇ ਬਿਲਡਰ ਨਾਲ ਜਾਂ ਇੱਕ ਜਾਂ ਇੱਕ ਤੋਂ ਵੱਧ ਉਹਨਾਂ ਨਾਲ ਅੰਡਰਸਟੈਂਡਿੰਗ ਕਰ ਲਈ ਆ, ਤੇ ਉਹ ਬਿਲਡਰ ਜਿਹੜੇ ਹੈਗੇ ਆ 2,60,000 ਰੁਪਇਆ ਉਹ ਬੰਦਿਆਂ ਨੂੰ ਦੇ ਰਹੇ ਆ, Farmers ਨੂੰ, ਜਿਹੜੇ ਧਰਨੇ ਤੇ ਬੈਠੇ।
ਉਹ ਕਿਸ ਪੈਰਾਮੀਟਰ ਦੇ ਅੰਦਰ?
ਉਹ ਇਸ ਕਰਕੇ ਦੇ ਰਿਹਾ, ਉਹਨਾਂ ਤੋਂ ਐਫੀਡੇਵਿਟ ਲਿਆ ਜਾ ਰਿਹਾ ਵੀ ਮੇਰਾ ਆਹ ਕਿੱਲੇ ਦਾ ਸੌਦਾ ਹੋ ਗਿਆ, ਮੈਂ 2,60,000 ਰੁਪਇਆ ਲੈਣਾ ਫਲਾਣੀ ਕੰਪਨੀ ਤੋਂ, ਬਿਲਡਰ ਤੋਂ, ਮੇਰਾ ਧਰਨੇ ਨਾਲ ਕੋਈ ਸੰਬੰਧ ਨਹੀਂ, ਮੋਰਚੇ ਨਾਲ। 1,30,000 ਰੁਪਇਆ ਪਹਿਲਾਂ ਤੇ 1,30,000 ਰੁਪਇਆ ਉਦੋਂ ਜਦੋਂ ਮੁਕੰਮਲ ਤੌਰ ਤੇ ਮੋਰਚਾ ਚੱਕਿਆ ਜਾਊਗਾ ਉਦੋਂ ਪ੍ਰਾਪਤ ਹੋਊਗਾ। ਇਹ ਬਿਲਡਰ ਕੌਣ ਆ? 150 ਏਕੜ ਜ਼ਮੀਨ ਆਪਣੇ ਕਬਜ਼ੇ 'ਚ ਕਰ ਚੁੱਕਿਆ ਹੈ, ਯਾਨੀ ਕਿ ਐਫੀਡੇਵਿਟ ਦੇ ਰਾਹੀਂ। ਇੱਥੋਂ ਇੱਕ ਬਦਬੂ ਆਉਂਦੀ ਹੈ ਇਹ ਸਰਕਾਰ ਦੀ ਬੇਈਮਾਨੀ, ਕਿਉਂਕਿ ਉਹਨਾਂ ਨੇ ਸ਼ਾਇਦ ਕਿ ਇਸ ਪ੍ਰੋਜੈਕਟ ਦੀ ਜਿਹੜੀ ਤਬੀਅਤ ਹੈ ਜਾਂ ਇਹਦਾ ਜਿਹੜੀ ਫਾਰਮੇਸ਼ਨ ਹੈ ਇੰਡਸਟਰੀ ਵਾਸਤੇ, ਉਹ ਬਦਲ ਦਿੱਤੀ ਹੈ ਕਾਗਜ਼।
ਅਰਬਨ ਐਸਟੇਟ ਕਰ ਰਹੇ
ਔਰ ਹੋ ਸਕਦਾ ਇੱਥੇ ਕਿਉਂਕਿ ਸ਼ਹਿਰ Rajpura ਵੱਡਾ ਹੋ ਗਿਆ, ਹੁਣ ਰੀਅਲ ਅਸਟੇਟ ਦੀ ਵੈਲਿਊ ਵੱਧ ਗਈ, ਹਾਂਜੀ, ਤੇ ਕਿਸਾਨ ਮੰਗ ਰਹੇ ਆਪਣੀ ਜ਼ਮੀਨ ਵਾਪਸ ਵੀ ਤੁਸੀਂ ਪ੍ਰੋਜੈਕਟ ਤਾਂ ਲਾਇਆ ਸਾਡੀ, ਸਾਨੂੰ ਮੋੜੋ, ਜੋ ਰੇਟ ਅੱਜ ਦਾ ਹੈਗਾ ਸਾਡੇ ਨਾਲ ਬਹਿ ਕੇ ਮੁਕਾ ਲਓ, ਅਸੀਂ ਤੁਹਾਨੂੰ ਪੈਸੇ ਦੇ ਦਿੰਦੇ। ਸੋ ਮੈਂ ਸਰਦਾਰ ਲਸ਼ਕਰ ਸਿੰਘ ਦੀ ਗੱਲਬਾਤ ਸੁਣ ਕੇ ਆਜੋ ਜੀ, ਆਓ ਤੁਸੀਂ ਵੀ।
ਖੜੇ ਆ। ਆਜੋ
ਇਹਨਾਂ ਦੀ ਗੱਲ ਮੈਂ ਪਹੁੰਚਾਈ ਸਰਕਾਰ ਤੱਕ। ਮੈਨੂੰ ਕਿਹਾ ਗਿਆ ਕਿ ਸੀਐਮ ਸਾਹਿਬ ਨਾਲ ਮੀਟਿੰਗ ਫਿਕਸ ਕੀਤੀ ਜਾ ਰਹੀ ਹੈ, ਉਹ ਸਮਾਂ ਦੇਣਗੇ। ਹੁਣ ਤੁਸੀਂ ਦੇਖੋ, 16 ਜੁਲਾਈ 2023 ਤੋਂ ਲੈ ਕੇ ਅੱਜ ਦਸੰਬਰ ਸ਼ੁਰੂ ਹੋ ਗਿਆ, ਭਗਵੰਤ ਮਾਨ ਮੁੱਖ ਮੰਤਰੀ ਨੇ ਇਸ ਪ੍ਰੋਜੈਕਟ ਵਾਸਤੇ ਮੀਟਿੰਗ ਲਈ ਟਾਈਮ ਨਹੀਂ ਦਿੱਤਾ, ਇੰਨਾ ਵਿਅਸਤ ਹੈ ਉਹ।
ਆਪਾਂ 2 ਦਿਨ ਨਾਅਰੇ ਲਾ ਕੇ ਇਹਦੋਂ ਬਾਅਦ ਸਾਰੇ ਤਿਆਰੀ ਕਰੋ, ਆਪਾਂ ਜ਼ਮੀਨ ਨੂੰ ਮਾਰਚ ਕਰਦੇ ਹਾਂ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਥੋਂ ਦਾ ਲੁਟੇਰਾ ਪ੍ਰਬੰਧ ਹਾਏ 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 ਹਾਏ, ਇੱਥੋਂ ਦਾ ਲੁਟੇਰਾ ਪ੍ਰਬੰਧ ਮੁਰਦਾਬਾਦ।
ਲਸ਼ਕਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਸਪੀਚਾਂ ਅਸੀਂ ਸੁਣੀਆਂ, ਇਹ ਤਾਂ ਤੁਸੀਂ ਕਬਜ਼ਾ ਹੀ ਕਰ ਲਿਆ ਜ਼ਮੀਨਾਂ ਤੇ ਹੁਣ। ਇਹ ਕਾਫੀ ਕ੍ਰਾਂਤੀਕਾਰੀ ਜਿਹਾ ਸਟੈਪ ਲੱਗਦਾ ਹੈ ਤੇ ਇਹਨੂੰ ਲੈ ਕੇ ਕਾਫੀ ਤੁਹਾਨੂੰ ਲੱਗਦਾ ਵੀ ਇਹ ਮਾਸ ਮੂਵਮੈਂਟ ਜੀ ਬਣੂਗੀ? ਕਿਉਂਕਿ ਇਹ ਤਾਂ ਬੇਰੋਜ਼ਗਾਰ ਹੋਏ ਪਏ ਆ ਸਾਰੇ, ਬੇਘਰ ਹੋਏ ਪਏ ਆ। ਉਦਣ ਤੁਸੀਂ ਸਟੋਰੀ ਕਰਾਈ ਸੀ, ਸਾਰਾ ਉਜਾੜਾ ਹੋਇਆ ਪਿਆ ਸੀ, ਪਹਿਲੀ ਸਟੋਰੀ ਕੀਤਾ ਸੀ। ਤੇ ਇਹ ਗੱਲ ਹੁਣ ਕਿੱਥੇ ਸਿਰੇ ਲੱਗੇਗੀ ਜਾ ਕੇ? ਕਿੰਨੀ ਕੁ ਲੰਬੀ ਲੜਾਈ ਲੱਗਦੀ ਹੈ? ਕਿਸਾਨਾਂ ਨੂੰ ਰੀਸਟੋਰ ਹੋਏਗੀ ਜ਼ਮੀਨ ਇਹ?
ਹੁਣ ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਕਿਉਂਕਿ ਸਮੇਂ ਦੇ ਮੁਤਾਬਕ ਦੋ ਵਾਰੀ ਕੰਪਨੀ ਨੂੰ ਸਰਕਾਰ ਨੇ ਜਿਹੜੀਆਂ MOU ਦੀਆਂ ਸ਼ਰਤਾਂ ਸੀਗੀਆਂ ਨਾ, ਉਹਨਾਂ ਨੂੰ ਛੁਪਾ ਕੇ ਐਕਸਟੈਂਸ਼ਨ ਦੇ, ਇਹ ਇੱਕ ਆਪਣੇ ਆਪ 'ਚ ਇਨਕੁਆਇਰੀ ਦਾ ਵਿਸ਼ਾ ਹੈ ਕਿ ਜੇ ਇਹਦੇ ਤੇ ਕੋਈ ਇਨਕੁਆਇਰੀ ਕੀਤੀ ਜਾਵੇ ਤਾਂ ਬਹੁਤ ਵੱਡਾ ਸਕੈਂਡਲ ਸਾਹਮਣੇ ਆਇਆ। ਉਹਦੇ 'ਚ ਦੋ ਵਾਰੀ ਤਾਂ ਉਹ ਹੋ ਗਿਆ, ਤੀਜੀ ਵਾਰੀ ਫੇਰ ਇਹ 4 ਅਕਤੂਬਰ ਤੇ 2024 ਨੂੰ ਉਹ ਡੇਟ ਵੀ ਲੰਘ ਗਈ। ਹੁਣ ਉਹ ਡੇਟ ਲੰਘਣ ਤੋਂ ਬਾਅਦ ਫਿਰ ਹੁਣ ਇਹਨਾਂ ਕੋਲ ਕੀ ਹੈ? ਜਿਹੜੀ ਰਜਿਸਟਰੀ ਹੋਈ ਹੈ ਇਹਨਾਂ ਦੀ, MOU ਦੇ ਆਧਾਰ ਤੇ ਹੋਈ ਹੈ, ਉਹਦੀ ਉਹੀ ਕੰਡੀਸ਼ਨ ਹੈ ਜਿਹੜੀਆਂ MOU 'ਚ ਪਾਈਆਂ ਹੋਈਆਂ। ਅਗਰ MOU ਦੀਆਂ ਕੰਡੀਸ਼ਨਾਂ ਦੇ ਨਾਲ ਬਲਕਿ ਉਹਨਾਂ ਨੇ ਇੱਕ ਹੋਰ ਪਾਤੀ, ਉਹ ਤਾਂ 10 ਸਾਲਾਂ ਦੀ ਗੱਲ ਕਰਦੇ ਸੀ। ਰਜਿਸਟਰੀ 'ਚ ਇਹ ਲਿਖਿਆ ਹੋਇਆ ਕਿ ਵੀ ਜੇ ਰਜਿਸਟਰੀ ਹੋਣ ਦੇ 6 ਮਹੀਨਿਆਂ ਦੇ ਅੰਦਰ ਅੰਦਰ ਇਹ ਮਤਲਬ ਕੰਪਨੀ ਕੰਸਟਰਕਸ਼ਨ ਨਹੀਂ ਸ਼ੁਰੂ ਕਰਦੀ ਤਾਂ ਸਰਕਾਰ ਨੂੰ ਇਹ ਅਧਿਕਾਰ ਹੋ ਗਿਆ ਹੈ ਕਿ ਜ਼ਮੀਨ ਵਾਪਸ ਲਵੇ।
ਬਿਲਕੁਲ।
ਮੇਰਾ ਸਵਾਲ ਇਹ ਹੈ ਕਿ ਪਿਛਲੇ 10 ਸਾਲਾਂ 'ਚ ਮੰਨ ਲਓ ਇਹਨਾਂ ਨੇ ਕਰਨੀ ਸੀਗੀ, 10 ਸਾਲ ਦੀ ਬਜਾਏ 30 ਸਾਲ ਲੰਘ ਗਏ। 30 ਸਾਲਾਂ 'ਚ ਨਾ ਤਾਂ ਸਰਕਾਰ ਨੇ ਇੱਕ ਵਾਰੀ ਵੀ ਕਿਤੇ ਕਿ ਇਹਨਾਂ ਨੂੰ, ਕੰਪਨੀ ਨੂੰ ਨੋਟਿਸ ਦਿੱਤਾ ਕਿ ਭਾਈ ਕਿਉਂ ਨਾ ਤੁਹਾਡੀ ਜ਼ਮੀਨ ਵਾਪਸ ਲੈ ਲਈ ਜਾਵੇ, ਨਾ ਇਹਨਾਂ ਨੇ ਕੋਈ ਇੱਕ ਇੱਥੇ ਕੋਈ ਖੁੱਡ 'ਚ ਕੋਈ ਪ੍ਰੋਡਕਟ ਸ਼ੁਰੂ ਕੀਤੀ ਹੈ ਜੀ, ਕੋਈ ਕੰਸਟਰਕਸ਼ਨ ਕਰਤੀ ਜਾਂ ਕੋਈ, ਇਹਨਾਂ ਨੇ ਤਿੰਨ ਫੈਕਟਰੀ ਲਾਈ ਸੀਗੀ 98, ਤੇ ਉਹ 98 ਏਕੜ 'ਚ ਲਗਾ ਕੇ ਉਹ ਵੀ ਸਰਕਾਰ ਨੂੰ ਬਿਨਾਂ ਪਰਮਿਸ਼ਨ ਕੋਈ
ਉਹ ਗੁਜਰਾਤ ਦੀ ਕੰਪਨੀ ਨੂੰ ਵੇਚਤੀ, ਉਹ ਸਾਰੀ ਗੱਲ ਮੈਂ। ਤੱਖਰ ਸਾਹਿਬ, ਮੇਰਾ ਇੱਕ ਨਾ ਤੁਹਾਡੇ ਨਾਲ ਇੱਕ ਸਿੱਧਾ ਸਵਾਲ ਹੈ। ਦੇਖੋ, ਅਸੀਂ ਮੀਡੀਆ, ਤੁਹਾਨੂੰ ਵੀ 25-20 ਵਰ੍ਹੇ ਦੇ ਵਿਚਾਰੇ ਕੋਲੋਂ ਵੀ ਹੋ ਗਿਆ, almost quarter of a century, you know, we have been covering Punjab. ਤੁਸੀਂ ਤਾਂ ਮੇਰੇ ਨਾਲ ਵੀ ਸੀਨੀਅਰ।
34 ਸਾਲ ਹੋ ਗਏ।
ਤੁਹਾਨੂੰ 34 ਸਾਲ ਜਰਨਲਿਜ਼ਮ ਹੋ ਗਿਆ, ਵੱਡੇ ਵੱਡੇ ਅਦਾਰਿਆਂ ਤੇ ਰਹੇ ਹੋ, you have been an investigative journalist. ਤੁਸੀਂ ਮੈਨੂੰ ਇਹ ਦੱਸੋ, ਇਹ Patiala ਬਿਊਰੋ ਹੈ ਸਾਰੇ ਅਖਬਾਰਾਂ ਦਾ, ਵੱਡੇ ਤੋਂ ਵੱਡੇ ਅਦਾਰੇ ਦਾ, ਅੰਗਰੇਜ਼ੀ ਦਾ, ਪੰਜਾਬੀ ਦਾ, ਹਿੰਦੀ ਦਾ, ਸਪੈਸ਼ਲ ਕੋਰਸਪੋਂਡੈਂਟਸ ਤੱਕ ਇੱਥੇ ਪੋਸਟਡ ਨੇ। ਇੱਥੇ ਹਾਹਾਕਾਰ ਹੋ ਰਹੀ ਹੈ ਐਡੀ, ਜਿਹੜਾ ਕਿ ਇੱਥੋਂ ਮੇਰੇ ਖਿਆਲ Patiala ਕਿੰਨਾ 30-25 ਕਿਲੋਮੀਟਰ ਤੇ ਹੋਣਾ, 25 ਕਿਲੋਮੀਟਰ ਤੇ ਇਹ ਹੋਣਾ, 50 ਕਿਲੋਮੀਟਰ ਤੇ Chandigarh ਹੋਏਗਾ। What is it? ਇਹ ਮੀਡੀਆ ਕਿਉਂ ਨਹੀਂ ਕਵਰ ਕਰ ਰਿਹਾ ਇਹ ਇਸ਼ੂ? ਇਹ
ਪ੍ਰਭਜੀਤ ਜੀ,
ਇਹ ਪੱਤਰਕਾਰ ਮੁਲਾਜ਼ਮ ਜਿਹੜੇ ਹੈ, ਉਹਨਾਂ ਦਾ ਤਾਂ ਕਸੂਰ ਕੋਈ ਹੈ ਨਹੀਂ, ਕਿਉਂਕਿ ਉਹਨਾਂ ਦੇ ਐਡੀਟਰ ਨਹੀਂ ਚਾਹੁੰਦੇ, ਉਹਨਾਂ ਦੇ ਮਾਲਕ ਨਹੀਂ ਚਾਹੁੰਦੇ। ਮਾਲਕ ਕਿਉਂ ਨਹੀਂ ਚਾਹੁੰਦੇ? ਮਾਲਕ ਸਰਕਾਰਾਂ ਤੋਂ ਇਸ਼ਤਿਹਾਰ ਲੈਂਦੇ ਆ, ਮਾਲਕ ਸਰਕਾਰਾਂ ਤੋਂ ਆਪਣੇ ਕੰਮਕਾਰ ਕਰਾਉਂਦੇ ਆ, ਰਾਜ ਸਭਾ ਦੀਆਂ ਮੈਂਬਰਸ਼ਿਪਾਂ ਲੈਂਦੇ ਆ। ਜਿਹੜੇ ਮਾਲਕ ਹੈ, ਐਡੀਟਰ ਹੈ, ਉਹ MLA ਬਣਦੇ ਆ, ਉਹ ਮੰਤਰੀ ਬਣਦੇ ਆ। ਆਲ ਓਵਰ ਇੰਡੀਆ ਦੀ ਗੱਲ ਕਰ ਰਹੇ ਹਾਂ, ਇਕੱਲੇ Punjab ਦੀ ਨਹੀਂ।
ਇਨਫੋਰਮੇਸ਼ਨ ਕਮਿਸ਼ਨ ਹੀ ਬਣਦੇ ਆ ਪੱਤਰਕਾਰ।
ਇਨਫੋਰਮੇਸ਼ਨ ਕਮਿਸ਼ਨ ਦੇ ਵਿੱਚ ਜੱਜ ਦੀ ਸਟੇਟਸ ਦੀ ਪੋਜੀਸ਼ਨ ਲੈਂਦੇ ਆ। ਔਰ ਕਿਉਂਕਿ ਲਾਲਚ ਜਿਹੜੇ, ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਫੀਲਡ 'ਚ ਪੱਤਰਕਾਰ ਕੰਮ ਕਰਦੇ ਆ ਥੋੜ੍ਹੀ ਮੋਟੀ ਤਨਖਾਹ ਤੇ, ਔਰ ਜਿਹੜੇ ਵਿਚਾਰੇ ਸਟ੍ਰਿੰਗਰ ਹੈ ਵਰਨਾਕੂਲਰ ਮੀਡੀਆ ਦੇ, ਉਹਨਾਂ ਨੂੰ ਤਾਂ ਪੂਰੀ ਤਨਖਾਹ ਵੀ ਨਹੀਂ ਮਿਲਦੀ। ਉਹਨਾਂ ਨੂੰ ਤਾਂ ਫੀਤਾ ਮਾਰ ਕੇ, ਫੀਤਾ ਮਾਰ ਕੇ ਖਬਰ ਕਿੰਨੀ ਲੰਬੀ ਹੈ, ਉਸ ਹਿਸਾਬ ਨਾਲ ਪੈਸੇ ਦਿੰਦੇ ਆ।
ਉਹਨਾਂ ਤਾਂ ਮੋਟਰਸਾਈਕਲ ਤੇਲ ਪਵਾਉਣ ਦੇ ਪੈਸੇ ਵੀ ਨਹੀਂ ਹੁੰਦੇ।
ਫਿਰ ਉਹਨਾਂ ਨੂੰ ਕਹਿਣਗੇ ਜੀ ਜਾਓ ਇਸ਼ਤਿਹਾਰ ਲੈ ਕੇ ਆਓ, ਸਪਲੀਮੈਂਟ ਕੱਢਣਾ। ਉਹ ਫਿਰ ਜਾਂਦੇ ਅਫਸਰਾਂ ਕੋਲ।
ਯਾਨੀ ਇਹਨਾਂ ਇੰਡਸਟਰੀ ਤੋਂ ਇਸ਼ਤਿਹਾਰ ਲੈਣੇ।
ਇਹਨਾਂ ਇੰਡਸਟਰੀ ਤੋਂ। ਇਹਨਾਂ ਬੇਈਮਾਨ ਕੌਣ ਹੋਇਆ? ਪੱਤਰਕਾਰ ਬੇਈਮਾਨ ਨਹੀਂ, ਪੱਤਰਕਾਰੀ ਕਰਾਉਣ ਵਾਲੇ ਅਦਾਰੇ, ਉਹ ਮਾਲਕ ਔਰ ਉਹ ਵੱਡੇ ਐਡੀਟਰ, ਉਹ ਬੇਈਮਾਨ ਨੇ। ਸੋ ਜੇ ਗਿਰਾਵਟ ਹੈ ਜਰਨਲਿਜ਼ਮ ਦੇ ਵਿੱਚ, ਪਹਿਲੇ ਨੰਬਰ ਦੇ ਦੋਸ਼ੀ ਉਹ।
ਜੇ ਤੁਹਾਨੂੰ ਸਾਡੀ ਗੱਲਬਾਤ ਪਸੰਦ ਆਈ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ। ਮੈਂ Prabhjit Singh, Story Talk channel ਨਾਲ ਅਸੀਂ ਗਰਾਊਂਡ ਜ਼ੀਰੋ ਤੋਂ Rajpura ਤਹਿਸੀਲ ਦੇ ਪਿੰਡਾਂ ਚੋਂ, ਜਿੱਥੇ ਇੰਡਸਟਰੀਅਲ ਇਸਟੇਟ ਬਣਨੀ ਸੀ, ਇਸ ਉਜਾੜੇ ਤੋਂ ਬੋਲ ਰਹੇ ਹਾਂ। ਸਤਿ ਸ਼੍ਰੀ ਅਕਾਲ, ਆਦਾਬ, ਧੰਨਵਾਦ।
ਪੂੰਜੀਪਤੀ ਕੰਪਨੀਆਂ ਦੀ ਦਲਾਲ Punjab ਸਰਕਾਰ ਮੁਰਦਾਬਾਦ।